ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਮਨ ਬਿਰਤੀ ਇਕਾਗਰ ਕਰੀਏ, Sikh ਧਰਮ ਦੇ ਪਿਤਾ ਨੂੰ ਯਾਦ ਕਰੀਏ। ਸਭ ਗੱਜ ਕੇ ਆਖੋ, ਧੰਨ ਸ੍ਰੀ ਸਤਿਗੁਰੂ Nanak ਦੇਵ ਜੀ। ਇੱਕ ਵਾਰੀ ਫਿਰ ਸਭ ਗੱਜ ਕੇ ਆਖੋ, ਧੰਨ ਸ੍ਰੀ ਸਤਿਗੁਰੂ ਉਦੈ ਸਿੰਘ ਜੀ। ਸਾਧ ਸੰਗਤ ਜੀ, ਮੁਗਲਾਂ ਦੇ ਰਾਜ ਸਮੇਂ ਜੋ ਭਾਰਤ ਦੇ ਵਿੱਚ ਧਰਮ ਦੇ ਨਾਂ ਤੇ ਵੱਖਵਾਦੀ ਬਣ ਰਹੀ ਸੀ, ਉਸ ਦੇ ਖਿਲਾਫ ਖੜਨ ਵਾਸਤੇ Guru Nanak ਦੇਵ ਜੀ ਨੇ ਇੱਕ ਵੱਖਰਾ ਪੰਥ ਬਣਾਇਆ। Guru Nanak ਦੇਵ ਜੀ ਦੇ ਇਸ ਪੰਥ ਦੇ ਪ੍ਰਚਾਰ ਕਰਨ ਵਾਸਤੇ ਅਤੇ ਸਿੱਖੀ ਦੇ ਰਸਤੇ ਤੇ ਚੱਲਣ ਵਾਲਿਆਂ ਨੂੰ ਮਾਰਗ ਦਿਖਾਉਣ ਵਾਸਤੇ ਚਾਰ ਉਦਾਸੀਆਂ ਕੀਤੀਆਂ, ਬਾਣੀ ਲਿਖੀ ਅਤੇ ਬਾਣੀ ਨੂੰ ਅਲੱਗ ਰਾਗਾਂ ਦੇ ਵਿੱਚ ਲਿਖ ਕੇ Kirtan ਦਾ ਦਾਨ ਬਖਸ਼ਿਆ। ਜੇ Guru ਸਾਹਿਬ ਦੀ ਸਿੱਖਿਆਵਾਂ ਨੂੰ ਸਮਰਾਈਜ਼ ਕਰੀਏ ਤਾਂ ਉਹਨਾਂ ਦੇ ਤਿੰਨ ਸਿਧਾਂਤ ਜਗਤ ਪ੍ਰਸਿੱਧ ਹਨ। Guru ਸਾਹਿਬ ਕਹਿੰਦੇ ਕਿ ਉਹਨਾਂ ਦੇ ਇਹ ਤਿੰਨ ਸਿਧਾਂਤ ਹਰ ਇੱਕ ਜਾਤ, ਹਰ ਇੱਕ ਧਰਮ, ਹਰ ਇੱਕ ਦੇਸ਼, ਹਰ ਇੱਕ ਇਨਸਾਨ ਤੇ ਉਹਨਾਂ ਦੇ ਇਹ ਤਿੰਨ ਸਿਧਾਂਤ ਲਾਗੂ ਹੁੰਦੇ ਹਨ। ਜੇ ਕਿਸੇ ਨੇ ਆਦਰਸ਼ ਸਮਾਜ ਦੀ ਸਿਰਜਣਾ ਕਰਨੀ ਹੈ, ਜੇ ਕਿਸੇ ਨੇ ਜੀਵਨ 'ਚ ਸੁਖੀ ਰਹਿਣਾ ਹੈ, ਜੇ ਕਿਸੇ ਨੇ ਜੀਵਨ 'ਚ ਕੁਝ ਵੱਖਰਾ ਕਰਕੇ ਵਿਖਾਉਣਾ ਹੈ, ਤਾਂ ਉਹਨਾਂ ਤੇ ਇਹ ਤਿੰਨ ਸਿਧਾਂਤ ਲਾਗੂ ਹੁੰਦੇ ਹਨ: ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ। ਪਰ ਸਾਧ ਸੰਗਤ ਜੀ, ਮੈਂ ਅੱਜ ਆਪ ਜੀ ਦੇ ਸਾਹਮਣੇ ਸਿਰਫ ਇੱਕ ਸਿਧਾਂਤ ਰੱਖਣਾ, ਕਿਰਤ ਕਰੋ। ਸਾਧ ਸੰਗਤ ਜੀ, ਕਿਰਤ ਕਰਨ ਦਾ ਮਤਲਬ ਸਾਨੂੰ ਬੜਾ ਸਿੱਧਾ ਜਿਹਾ ਲੱਗਦਾ ਹੈ, ਪਰ ਜਦੋਂ ਅਸੀਂ ਇਸ ਦੀ ਬਾਰੀਕੀ ਦੇ ਵਿੱਚ ਜਾਵਾਂਗੇ ਤਾਂ ਸਾਨੂੰ ਬੜਾ ਗਹਿਰਾ ਸਿਧਾਂਤ ਮਿਲਣਾ। ਸੋ ਪਹਿਲੀ ਗੱਲ ਰੱਖਦਾ ਹਾਂ, ਕਿਰਤ ਕਰਨ ਦਾ ਮਤਲਬ ਕੀ ਹੈ? ਕਿਰਤ ਕਰਨ ਦਾ ਮਤਲਬ ਹੈ ਜਗ ਨਾਲ ਜੁੜਨਾ। ਬਿਨਾਂ ਜਗ ਨਾਲ ਜੁੜੇ ਤੁਸੀਂ ਕਿਰਤ ਨਹੀਂ ਕਰ ਸਕਦੇ। ਇਸ ਕਰਕੇ ਸਾਨੂੰ ਜਗ ਨਾਲ ਸੰਪਰਕ ਬਣਾ ਕੇ ਰੱਖਣਾ ਪਵੇਗਾ।
ਕਿਰਤ ਕਰਨ ਦਾ ਮਤਲਬ ਹੈ ਜਗ ਨਾਲ ਜੁੜਨਾ ਤੇ ਜਗ ਨਾਲ ਜੁੜਨ ਦਾ ਮਤਲਬ ਪਰਮੇਸ਼ਵਰ ਨਾਲ ਜੁੜਨਾ। ਕਿਉਂ? ਇਹ ਜਗ ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਸਾਧ ਸੰਗਤ ਜੀ, ਅਕਾਲ ਪੁਰਖ ਦੁਨੀਆ ਬਣਾ ਕੇ ਉੱਪਰ ਬੈਠ ਕੇ ਵੇਖ ਨਹੀਂ ਰਿਹਾ। ਪਰਮੇਸ਼ਵਰ ਦੁਨੀਆ ਦੇ ਕਣ ਕਣ ਵਿੱਚ ਰਮਿਆ ਹੋਇਆ ਹੈ। ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਸੋ ਸਾਧ ਸੰਗਤ ਜੀ, ਕਿਰਤ ਕਰਨ ਦਾ ਮਤਲਬ ਹੈ ਜਗ ਨਾਲ ਯਾਨੀ ਕਿ ਪਰਮੇਸ਼ਵਰ ਨਾਲ ਜੁੜਨਾ। ਉਦਮ ਕਰੇਂਦਿਆ ਜੀਉ ਤੂੰ, ਕਮਾਵਦਿਆ ਸੁਖ ਭੁੰਚ। ਸਾਧ ਸੰਗਤ ਜੀ, Guru ਸਾਹਿਬ ਕਹਿੰਦੇ ਕਿ ਉਦਮ ਕਰਕੇ ਜੀਣਾ ਸਿੱਖੋ। ਜਦੋਂ ਤੁਸੀਂ ਉਦਮ ਕਰਕੇ ਜਿਓਗੇ ਤਾਂ ਤੁਹਾਡੇ ਜ਼ਿੰਦਗੀ ਦੇ ਵਿੱਚ ਸੁੱਖ ਆਪੇ ਆਪ ਖਿੜ ਕੇ ਆਉਣਗੇ। ਸਾਧ ਸੰਗਤ ਜੀ, ਜਿਹੜੇ ਪੁਰਾਣੇ ਰਿਸ਼ੀ ਮੁਨੀ ਸਨ, ਉਹਨਾਂ ਨੇ ਧਰਮ ਦੇ ਵਿੱਚ ਤਾਂ ਬਹੁਤ ਕੁਝ ਪਾ ਲਿਆ, ਪਰ ਉਹਨਾਂ ਨੇ ਉਦਮ ਕਰਕੇ ਕਿਰਤ ਨਹੀਂ ਕੀਤੀ। ਇਸ ਕਰਕੇ ਅੱਜ ਤੱਕ ਉਹ ਗਲੀਆਂ ਬਾਜ਼ਾਰਾਂ ਦੇ ਵਿੱਚ ਮੰਗਤੇ ਬਣ ਕੇ ਰਹਿ ਗਏ। ਸਾਧ ਸੰਗਤ ਜੀ, ਧਨ ਅਤੇ ਧਰਮ ਮਨੁੱਖ ਦੇ ਦੋ ਪੈਰ ਹੁੰਦੇ ਹਨ। ਤਾਂ ਇਸ ਲਈ Guru ਸਾਹਿਬ ਕਹਿੰਦੇ ਕਿ ਇਹ ਸਿਧਾਂਤ ਤੁਹਾਡਾ ਗਲਤ ਹੈ। ਪਰ ਸਾਧ ਸੰਗਤ ਜੀ, ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਧਨ ਕਮਾਉਂਦੇ ਰਹੇ, ਪਰ ਉਹਨਾਂ ਨੇ ਧਰਮ ਦੇ ਵਿੱਚ ਕੁਝ ਨਾ ਪਾਇਆ, ਤਾਂ ਇਤਿਹਾਸ ਗਵਾਹ ਹੈ ਕਿ ਕਿਵੇਂ ਜ਼ਾਲਿਮ ਇਨਸਾਨੀਅਤ ਦੇ ਖਿਲਾਫ ਜਾ ਕੇ ਕੁਝ ਕੁ ਪੈਸੇ ਜੋੜਨ ਪਿੱਛੇ ਆਪਣੇ ਭਰਾ ਦਾ ਵੀ ਕਤਲ ਕਰ ਤੱਕ ਜਾਂਦੇ ਨੇ। ਤਾਂ ਇਸ ਲਈ ਭਾਈ ਗੁਰਦਾਸ ਜੀ ਲਿਖਦੇ ਹਨ, ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੈ। ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੈ। ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੈ। ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੈ। ਹੱਥੋਂ ਦੇ ਕੇ ਭਲਾ ਮਨਾਵੈ, ਹੱਥੋਂ ਦੇ ਕੇ ਭਲਾ ਮਨਾਵੈ। ਹੱਥੋਂ ਦੇ ਕੇ ਭਲਾ ਮਨਾਵੈ, ਹੱਥੋਂ ਦੇ ਕੇ ਭਲਾ ਮਨਾਵੈ। ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੈ। ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। Gurbani ਲਿਖ ਪੋਥੀਆਂ, ਤਾਲ ਮ੍ਰਿਦੰਗ ਰਬਾਬ ਵਜਾਵੇ। ਨਮਸਕਾਰ ਡੰਡੌਤ ਕਰ, ਗੁਰ ਭਾਈ ਗਲ ਮਿਲ ਗਲ ਲਾਵੇ। ਨਮਸਕਾਰ ਡੰਡੌਤ ਕਰ, ਗੁਰ ਭਾਈ ਗਲ ਮਿਲ ਗਲ ਲਾਵੇ। ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। ਸੋ ਸਾਧ ਸੰਗਤ ਜੀ, ਪਹਿਲੀ ਗੱਲ ਤਾਂ ਇਹ ਸੀ ਵੀ ਕਿਰਤ ਕਰਨ ਦਾ ਮਤਲਬ ਹੈ ਜਗ ਨਾਲ, ਯਾਨੀ ਕਿ ਪਰਮੇਸ਼ਵਰ ਨਾਲ ਜੁੜਨਾ। ਦੂਜੀ ਗੱਲ ਰੱਖਦਾ ਹਾਂ, ਅਸੀਂ ਇੱਕ ਸ਼ਬਦ ਵਰਤਦੇ ਹਾਂ, ਦਸਾਂ ਨਹੁੰਆਂ ਦੀ ਕਿਰਤ ਕਰਨੀ। ਹੁਣ ਜਿਹੜੇ ਚੋਰ ਨੇ, ਉਹ ਵੀ ਦਸਾਂ ਨਹੁੰਆਂ ਨਾਲ ਕੰਮ ਕਰਦੇ ਨੇ। ਜਿਹੜੇ ਗਲ ਘੁੱਟ ਕੇ ਮਾਇਆ ਇਕੱਠੀ ਕਰਦੇ ਨੇ, ਉਹ ਵੀ ਦਸਾਂ ਨਹੁੰਆਂ ਨਾਲ ਮਾਇਆ ਇਕੱਠੀ ਕਰਦੇ ਨੇ। ਉਹਨਾਂ ਨੂੰ ਕੀ ਆਖਾਂਗੇ? ਤਾਂ ਇਸ ਲਈ ਭਾਈ ਗੁਰਦਾਸ ਜੀ ਲਿਖਦੇ ਹਨ, ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। ਸਾਧ ਸੰਗਤ ਜੀ, ਧਰਮ ਦੀ ਕਿਰਤ ਕਰੋ। ਕਿਸੇ ਗਰੀਬ ਦੇ ਨਾਲ ਧੱਕਾ ਕਰਕੇ ਤੁਸੀਂ ਕਿਰਤ ਨਹੀਂ ਕਰ ਸਕਦੇ। ਮਜਬੂਰਾਂ ਦੀ ਮਜਬੂਰੀ ਦਾ ਫਾਇਦਾ ਚੱਕ ਕੇ ਤੁਸੀਂ ਕਿਰਤ ਨਹੀਂ ਕਰ ਸਕਦੇ। ਜੇ ਤੁਸੀਂ ਕਿਸੇ ਪਰਾਏ ਦਾ ਹੱਕ ਖਾ ਕੇ ਆਪਣਾ ਢਿੱਡ ਭਰਦੇ ਹੋ, ਤਾਂ ਉਹ ਕਿਰਤ ਵਿੱਚ ਨਹੀਂ ਗਿਣੀ ਜਾਂਦੀ। ਧਰਮ ਦੀ ਕਿਰਤ ਕਰੋ, ਆਪਣੇ ਹੱਕ ਦਾ ਦਾਨ ਕਰਕੇ ਦੂਸਰੇ ਦੇ ਹੱਕਾਂ ਦੀ ਰਾਖੀ ਕਰੋ। ਸਾਧ ਸੰਗਤ ਜੀ, ਜੋ ਹਾਲਾਤ ਬਣ ਗਏ ਸੀ ਸਮਾਜ ਦੇ Guru Nanak ਦੇਵ ਜੀ ਦੇ ਸਮੇਂ, Guru ਸਾਹਿਬ ਸਮਝ ਗਏ ਸੀ ਵੀ ਇਹਨਾਂ ਨੇ ਐਵੇਂ ਨਹੀਂ ਮੰਨਣਾ। ਤੇ Guru ਸਾਹਿਬ ਬੜੇ ਕਠੋਰ ਸ਼ਬਦਾਂ ਦਾ ਇਸਤੇਮਾਲ ਕਰਕੇ ਕੀ ਫਰਮਾਉਂਦੇ? ਹਕੁ ਪਰਾਇਆ ਨਾਨਕਾ ਉਸ ਸੂਅਰ ਉਸ ਗਾਇ। ਹਕੁ ਪਰਾਇਆ ਨਾਨਕਾ ਉਸ ਸੂਅਰ ਉਸ ਗਾਇ। ਉਸ ਸੂਅਰ ਉਸ ਗਾਏ, ਉਸ ਸੂਅਰ ਉਸ ਗਾਏ। Hak Paraaya Nanakaa Us Sooar Us Gaae. Hak Paraaya Nanakaa Us Sooar Us Gaae. ਸਾਧ ਸੰਗਤ ਜੀ, Guru Nanak ਦੇਵ ਜੀ ਫਰਮਾਉਂਦੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਭਾਵ ਕਿਸੇ ਪਰਾਏ ਦਾ ਹੱਕ ਖਾਣਾ ਓਨਾ ਹੀ ਵੱਡਾ ਪਾਪ ਹੁੰਦਾ ਹੈ ਜਿਵੇਂ ਹਿੰਦੂਆਂ ਲਈ ਗਊ ਮਾਰ ਕੇ ਉਸ ਦਾ ਮਾਸ ਖਾਣਾ ਅਤੇ ਜਿਵੇਂ ਮੁਸਲਮਾਨਾਂ ਲਈ ਸੂਰ। ਸਾਧ ਸੰਗਤ ਜੀ, ਅਸੀਂ ਇੱਥੇ ਜਿੰਨੇ ਵੀ ਬੈਠੇ ਹਾਂ, ਅਸੀਂ ਭਾਵੇਂ ਕਿਸੇ ਜੀਵ ਦੀ ਹੱਤਿਆ ਕਰਕੇ ਉਸ ਦਾ ਮਾਸ ਤਾਂ ਨਹੀਂ ਖਾਂਦੇ, ਪਰ ਜੇ ਅਸੀਂ ਕਿਸੇ ਪਰਾਏ ਦਾ ਹੱਕ ਖਾ ਲਿਆ ਤਾਂ ਇਹ ਸਮਝ ਲਓ ਕਿ ਅਸੀਂ ਉਨੇ ਹੀ ਵੱਡੇ ਪਾਪੀ ਹਾਂ। ਕੂੜ ਬੋਲ ਮੁਰਦਾਰ ਖਾਏ। Guru ਸਾਹਿਬ ਕਹਿੰਦੇ ਕਿ ਝੂਠ ਬੋਲ ਬੋਲ ਕੇ ਆਪਣੀ ਜ਼ਿੰਦਗੀ ਗੁਜ਼ਾਰਨਾ ਓਨਾ ਹੀ ਵੱਡਾ ਪਾਪ ਹੁੰਦਾ ਜਿਵੇਂ ਕਿਸੇ ਮੁਰਦੇ ਨੂੰ ਖਾਣਾ। ਸਾਧ ਸੰਗਤ ਜੀ, ਇੱਕ ਵਿਚਾਰਨ ਵਾਲੀ ਗੱਲ ਹੈ ਕਿ ਉਸ ਜ਼ਮਾਨੇ ਵਿੱਚ Guru Nanak ਦੇਵ ਜੀ ਨੇ ਹਿੰਦੂਆਂ ਨੂੰ ਇਹ ਕਹਿ ਕੇ ਡਰਾਤਾ ਵੀ ਤੁਹਾਡੇ ਲਈ ਗਊ ਦਾ ਮਾਸ ਖਾਣਾ ਜਿੰਨਾ ਵੱਡਾ ਪਾਪ ਹੈ ਤੇ ਮੁਸਲਮਾਨਾਂ ਲਈ ਸੂਰ। ਪਰ ਜੇ Guru Nanak ਦੇਵ ਜੀ ਪਾਤਸ਼ਾਹ ਅੱਜ ਆ ਜਾਣ ਤਾਂ ਅੱਜ ਦੇ ਸਮਾਜ ਨੂੰ ਕੀ ਕਹਿਣਗੇ? ਸਾਡੇ ਵਿੱਚ ਤਾਂ ਕਈ ਇੰਨਾ ਝੂਠ ਬੋਲਦੇ ਆ, ਨਾ ਕਿਸੇ ਪਰਾਏ ਦਾ ਹੱਕ ਬਖਸ਼ਣ, ਉਹ ਨਾ ਗਊ ਛੱਡਣ ਨਾ ਸੂਰ, ਉਹ ਤਾਂ ਬੇਖੌਫ ਹੋਏ ਪਏ ਹਨ। ਸੋ ਸਾਧ ਸੰਗਤ ਜੀ, Guru Nanak ਦੇਵ ਜੀ ਨੇ ਸਿਧਾਂਤ ਰੱਖਿਆ ਕਿਰਤ ਕਰਨ ਦਾ ਅਤੇ ਆਪ 14 ਸਾਲ ਸੁਲਤਾਨਪੁਰ ਲੋਧੀ ਹੱਥੀਂ ਕਿਰਤ ਕੀਤੀ। ਜਦੋਂ ਕੋਈ ਵੀ Guru Nanak ਦੇਵ ਜੀ ਪਾਤਸ਼ਾਹ ਤੋਂ ਪਦਾਰਥ ਲੈਣ ਆਉਂਦਾ, Guru ਸਾਹਿਬ ਫਰਮਾਉਂਦੇ ਤੇਰਾ ਤੇਰਾ, ਕਿ ਜਿਹੜਾ ਪਦਾਰਥ ਲੈਣ ਆਉਂਦਾ ਇਹ ਤੇਰਾ, ਜਿਹੜਾ ਪਦਾਰਥ ਹੈ ਇਹ ਵੀ ਤੇਰਾ, ਤੇ ਪਦਾਰਥ ਵੰਡਣ ਵਾਲਾ ਕੌਣ? Nanak ਗਰੀਬ ਬੰਦਾ ਜਨ ਤੇਰਾ, ਸਭ ਕੁਝ ਹੀ ਤੇਰਾ, ਤੂੰ ਹਰਿ ਤੇਰਾ ਸਭ ਕੋ, ਸਭ ਤੁਧ ਉਪਾਇ ਰਾਮ ਰਾਜੇ। ਸੋ ਸਾਧ ਸੰਗਤ ਜੀ, Guru Nanak ਦੇਵ ਜੀ ਸੁਲਤਾਨਪੁਰ ਲੋਧੀ ਤੋਂ ਤੁਰੇ ਅਤੇ ਕਹਿੰਦੇ ਵੀ ਤਪੱਸਿਆ ਕਰਨਾ ਮਨ ਕਰਦਾ ਹੈ। ਤਾਂ Guru Nanak ਦੇਵ ਜੀ ਇੱਕ ਕਿਰਤੀ ਤਰਖਾਣ ਭਾਈ ਲਾਲੋ ਦੇ ਘਰ ਜਾਂਦੇ ਹਨ। ਪਰ ਜਦੋਂ Guru Nanak ਦੇਵ ਜੀ ਪਾਤਸ਼ਾਹ ਭਾਈ ਲਾਲੋ ਦੇ ਘਰ ਪਹੁੰਚਦੇ ਤਾਂ ਭਾਈ ਲਾਲੋ ਕਹਿੰਦੇ ਵੀ Guru ਸਾਹਿਬ, ਮੇਰੇ ਕੋਲ ਆਪ ਜੀ ਨੂੰ ਛਕਾਉਣ ਵਾਸਤੇ ਸਿਰਫ ਕੋਹਦਰੇ ਦੇ ਪ੍ਰਸ਼ਾਦੇ ਹਨ। ਤਾਂ Guru Nanak ਦੇਵ ਜੀ ਪਾਤਸ਼ਾਹ ਕਹਿੰਦੇ ਵੀ ਲਾਲੋ, ਇਹ ਤੇਰੀ ਕਿਰਤ ਦੀ ਕਮਾਈ ਹੈ, ਤੇਰੀ ਧਰਮ ਦੀ ਕਿਰਤ ਦੀ ਕਮਾਈ ਹੈ। ਜਿਹੜਾ ਕੋਈ ਵੀ ਤੇਰੇ ਕੋਹਦਰੇ ਦੇ ਪ੍ਰਸ਼ਾਦੇ ਛਕੇਗਾ, ਉਸ ਦਾ ਹਿਰਦਾ ਸ਼ੁੱਧ ਹੋ ਜਾਏਗਾ, ਉਸ ਦੀ ਜਨਮਾਂ ਦੀ ਮੈਲ ਮਿਟ ਜਾਏਗੀ। ਅੱਜ Guru ਸਾਹਿਬ ਇੱਕ ਕਿਰਤੀ ਦੇ ਘਰ ਖਲੋਏ ਹਨ। ਘਰ ਲਾਲੋ ਕਿਰਤੀ ਦੇ, Guru ਨੇ ਕੀਤੀ ਹੈ ਤਪੱਸਿਆ ਭਾਰੀ। ਘਰ ਲਾਲੋ ਕਿਰਤੀ ਦੇ, Guru ਨੇ ਕੀਤੀ ਹੈ ਤਪੱਸਿਆ ਭਾਰੀ।
ਘਰ ਲਾਲੋ ਕਿਰਤੀ ਦੇ, Guru ਨੇ ਕੀਤੀ ਤਪੱਸਿਆ ਕਰ ਲਾ ਲੋ ਕਿਰਤੀ ਦੇ, Guru ਨੇ ਕੀਤੀ ਤਪੱਸਿਆ ਭਾਰੀ।
ਕਰ ਲਾ ਲੋ ਕਿਰਤੀ ਦੇ, Guru ਨੇ ਕੀਤੀ ਹੈ ਤਪੱਸਿਆ ਭਾਰੀ। ਕਰ ਲਾ ਲੋ ਕਿਰਤੀ ਦੇ, Guru ਨੇ ਕੀਤੀ ਹੈ ਤਪੱਸਿਆ ਭਾਰੀ।
ਕਰ ਲਾ ਲੋ ਕਿਰਤੀ ਦੇ, Guru ਨੇ ਕੀਤੀ ਤਪੱਸਿਆ ਭਾਰੀ। ਕਰ ਲਾ ਲੋ ਕਿਰਤੀ ਦੇ, Guru ਨੇ ਕੀਤੀ ਤਪੱਸਿਆ ਭਾਰੀ।
ਕੀਤੀ ਹੈ ਤਪੱਸਿਆ ਭਾਰੀ, Guru ਨੇ ਕੀਤੀ ਹੈ ਤਪੱਸਿਆ ਭਾਰੀ।
ਤਪੱਸਿਆ ਭਾਰੀ, Guru ਨੇ ਕੀਤੀ ਤਪੱਸਿਆ ਭਾਰੀ।
ਕੀਤੀ ਹੈ ਤਪੱਸਿਆ ਭਾਰੀ, Guru ਨੇ ਕੀਤੀ ਹੈ ਤਪੱਸਿਆ ਭਾਰੀ।
ਤਪੱਸਿਆ ਭਾਰੀ, Guru ਨੇ ਕੀਤੀ ਤਪੱਸਿਆ ਭਾਰੀ।
ਕਰ ਲਾ ਲੋ ਕਿਰਤੀ ਦੇ, Guru ਨੇ ਕੀਤੀ ਹੈ ਤਪੱਸਿਆ ਭਾਰੀ। ਕਰ ਲਾ ਲੋ ਕਿਰਤੀ ਦੇ, Guru ਨੇ ਕੀਤੀ ਹੈ ਤਪੱਸਿਆ ਭਾਰੀ।
ਕਰ ਲਾ ਲੋ ਕਿਰਤੀ ਦੇ, Guru ਨੇ ਕੀਤੀ ਤਪੱਸਿਆ ਭਾਰੀ। ਕਰ ਲਾ ਲੋ ਕਿਰਤੀ ਦੇ, Guru ਨੇ ਕੀਤੀ ਤਪੱਸਿਆ ਭਾਰੀ।
ਮਾਈਕ ਥੋੜ੍ਹਾ।
ਸਾਧ ਸੰਗਤ ਜੀ, ਮਲਕ ਭਾਗੋ ਨੇ ਬ੍ਰਹਮ ਭੋਜ ਰੱਖਿਆ ਸੀ, ਪਰ Guru ਸਾਹਿਬ ਨਹੀਂ ਗਏ। ਤਾਂ ਮਲਕ ਭਾਗੋ ਗੁੱਸੇ ਵਿੱਚ ਆ ਕੇ Guru Nanak ਦੇਵ ਜੀ ਪਾਤਸ਼ਾਹ ਤੋਂ ਪੁੱਛਦਾ ਵੀ Guru ਸਾਹਿਬ, ਤੁਸੀਂ ਕਿਉਂ ਨਹੀਂ ਆਏ? ਤੇ Guru Nanak ਦੇਵ ਜੀ ਕਹਿੰਦੇ, ਮਲਕਾ, ਤੇਰੀ ਕਮਾਈ ਵਿੱਚ ਪਾਪ ਹੈ, ਮੈਂ ਤਾਂ ਨਹੀਂ ਆਉਣਾ। ਤਾਂ ਮਲਕ ਭਾਗੋ ਕਹਿੰਦਾ ਵੀ ਹਾਂ Guru ਸਾਹਿਬ, ਮੈਂ ਮੰਨਦਾ ਵੀ ਮੇਰੀ ਕਮਾਈ ਦੇ ਵਿੱਚ ਪਾਪ ਹੈ, ਪਰ ਲਾਇਆ ਤਾਂ ਮੈਂ ਲੰਗਰ ਹੈ, ਇਹ 'ਚ ਕੀ ਮਾੜਾ? ਤੇ Guru Nanak ਦੇਵ ਜੀ ਫਰਮਾਉਂਦੇ, ਜੇ ਮੁਹਾਕਾ ਘਰ ਮੋਹਿ, ਘਰ ਮੋਹਿ ਪਿਤਰੀ ਦੇ। ਜੇ ਕੋਈ ਚੋਰ ਚੋਰੀ ਕਰੇ ਅਤੇ ਚੋਰੀ ਦੇ ਲੰਗਰ ਲਾਏਗਾ ਤਾਂ ਚੋਰੀ ਦੇ ਲੰਗਰ ਵਾਂਗ ਹੀ ਜਾਏਗਾ। ਵੱਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਜੇ ਕੋਈ ਚੋਰ ਚੋਰੀ ਕਰੇ ਅਤੇ ਕੋਈ ਹੋਰ ਉਸ ਚੋਰੀ ਦੀ ਅਰਦਾਸ ਵੀ ਕਰੇਗਾ ਤਾਂ ਉਸ ਦੇ ਵੀ ਹੱਥ ਵੱਢੇ ਜਾਣਗੇ। Guru Nanak ਦੇਵ ਜੀ ਪਾਤਸ਼ਾਹ ਮਲਕ ਭਾਗੋ ਨੂੰ ਕਹਿੰਦੇ ਵੀ ਮਲਕਾ, ਆਪਣੀ ਕਮਾਈ ਹਲਾਲ ਕਰ ਲੈ, ਤੇਰੀ ਕਮਾਈ ਹਰਾਮ ਦੀ ਹੈ, ਤੇਰੇ ਅੰਦਰ ਨੂਰ ਪੈਦਾ ਕਰੇਗੀ। ਸੋ ਸਾਧ ਸੰਗਤ ਜੀ, ਇਹ ਸਿਧਾਂਤ ਕੀ ਹੈ, ਸੁਣ ਲਓ। ਜੈਸੀ ਤੁਹਾਡੀ ਕਿਰਤ ਹੋਵੇਗੀ, ਵੈਸਾ ਤੁਹਾਡਾ ਆਹਾਰ ਹੋਵੇਗਾ। ਜੈਸਾ ਤੁਹਾਡਾ ਆਹਾਰ ਹੋਵੇਗਾ, ਵੈਸੇ ਤੁਹਾਡੇ ਵਿਚਾਰ ਹੋਣਗੇ। ਜੈਸੇ ਤੁਹਾਡੇ ਵਿਚਾਰ ਹੋਣਗੇ, ਵੈਸੇ ਤੁਹਾਡੇ ਕਰਮ ਹੋਣਗੇ। ਅਤੇ ਜੈਸੇ ਤੁਹਾਡੇ ਕਰਮ ਹੋਣਗੇ, ਵੈਸੇ ਤੁਹਾਨੂੰ ਦੁੱਖ ਅਤੇ ਸੁੱਖ ਭੋਗਣਾ ਪਵੇਗਾ। ਘਾਲ ਖਾਏ ਕਿਛ ਹੱਥੋਂ ਦੇ, Nanak ਰਾਹ ਪਛਾਣਹਿ ਸੇ। Guru ਸਾਹਿਬ ਕਹਿੰਦੇ ਕਿ ਜਦੋਂ ਕਿਸੇ ਦੇ ਮਾੜੇ ਦੀ ਆਹ ਅੰਦਰ ਦਿਲੋਂ ਦਿਲ ਦਾ ਦਰਦ ਗਵਾਏਗਾ ਤੂੰ, ਜਦੋਂ ਕਿਸੇ ਗਰੀਬ ਨੂੰ ਵੇਖ ਨੰਗਾ ਆਪਣਾ ਝੱਗਾ ਪਵਾਏਗਾ ਤੂੰ, ਜਦੋਂ ਕਿਸੇ ਯਤੀਮ ਨੂੰ ਵੇਖ ਰੋਂਦਾ ਰੋ ਰੋ ਅੱਖੀਆਂ ਚੋਂ ਛੈਪੜ ਲਾਏਗਾ ਤੂੰ, ਜਦੋਂ ਆਪਣਿਆਂ ਨੂੰ ਰੱਖ ਭੁੱਖਾ, ਜਦੋਂ ਆਪਣਿਆਂ ਨੂੰ ਰੱਖ ਭੁੱਖਾ ਤੂੰ ਕਿਸੇ ਭੁੱਖੇ ਦੇ ਪੁੱਤਾਂ ਨੂੰ ਰਜਾਏਗਾ ਨਾ, ਮੰਨੀਂ ਸੱਚ ਮਾਲਕਾ, ਤੈਨੂੰ ਉਸ ਵੇਲੇ ਭਾਈ ਲਾਲੋ ਦੇ ਨਾਲ ਬਿਠਾ ਦਿਆਂਗਾ। ਤੇ ਫੇਰ ਤੂੰ ਭਾਵੇਂ ਨਾ ਵੀ ਸੱਦੀਂ, ਮੈਂ ਅਣਸੱਦਿਆ ਤੇਰਾ ਬੇਹਾ ਸੁੱਕਾ ਟੁੱਕਰ ਖਾ ਲਏਗਾ, Nanak ਤੇਰੇ ਘਰ ਆਪੇ ਆਪ ਆਏਗਾ। ਸੋ ਸਾਧ ਸੰਗਤ ਜੀ, ਬੜੇ ਸਾਲ ਹੋ ਗਏ ਸਾਨੂੰ ਨਾਮ ਸਿਮਰਨ ਕਰਦੇ ਨੂੰ, ਨਾਮ ਜਪਦਿਆਂ ਨੂੰ, ਪਰ ਜੇ ਸਾਡੇ ਵਿੱਚੋਂ ਹਜੇ ਤੱਕ ਈਰਖਾ ਤੇ ਦ્વੈਸ਼ ਨਹੀਂ ਨਿਕਲੀ, ਤਾਂ ਇਹ ਸਮਝ ਲਓ ਕਿ ਸਾਡੀ ਕਿਰਤ ਵਿੱਚ, ਸਾਡੀ ਕਮਾਈ ਵਿੱਚ ਹਜੇ ਤੱਕ ਪਾਪ ਹੈ। ਸੋ ਆਓ ਇੱਕ ਵਾਰੀ ਫਿਰ ਪੜ੍ਹ ਲਈਏ। ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੈ। ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੈ। ਹੱਥੋਂ ਦੇ ਕੇ ਭਲਾ ਮਨਾਵੈ, ਹੱਥੋਂ ਦੇ ਕੇ ਭਲਾ ਮਨਾਵੈ। ਹੱਥੋਂ ਦੇ ਕੇ ਭਲਾ ਮਨਾਵੈ, ਹੱਥੋਂ ਦੇ ਕੇ ਭਲਾ ਮਨਾਵੈ।
ਹੱਥੋਂ ਦੇ ਕੇ ਭਲਾ ਮਨਾਵੈ, ਹੱਥੋਂ ਦੇ ਕੇ ਭਲਾ ਮਨਾਵੈ, ਜਿਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੈ। ਸਾਧ ਸੰਗਤ ਜੀ, ਖਿਮਾ ਦਾ ਜਾਚਕ ਹਾਂ। ਸਤਿਗੁਰੂ।